ਪਰੈਸ਼ਰ ਕੂਕਰ ਨੇ ਜਿੱਥੇ ਦਾਲ ਸਬਜ਼ੀ ਬਣਾਉਣ ਵਿੱਚ ਘੱਟ ਸਮਾਂ ਲੈ ਕੇ ਸੁਆਣੀਆਂ ਦੀ ਮਦਦ ਕੀਤੀ, ਉੱਥੇ ਸਫਾਈ ਦਾ ਕੰਮ ਵੀ ਵਧਾਇਆ। ਤੁਸੀਂ ਕਹੋਗੇ ਕਿ ਪਰੈਸ਼ਰ ਕੂਕਰ ਨੇ ਸਾਫ਼ ਸਫਾਈ ਦਾ ਕੰਮ ਕਿਵੇਂ ਵਧਾ ਦਿੱਤਾ? ਜਦੋਂ ਮੇਰੀਆਂ ਭੈਣਾਂ ਪਤੀਲਿਆਂ ਵਿੱਚ ਦਾਲ ਸਬਜ਼ੀ ਬਣਾਉਂਦੀਆਂ ਸੀ ਤਾਂ ਬਹੁਤ ਸਮਾਂ ਲੱਗਦਾ ਸੀ, ਤਾਂ ਪਰੈਸ਼ਰ ਕੂਕਰ ਆ ਗਿਆ, ਜਿਸ ਵਿੱਚ ਦਾਲ ਸਬਜ਼ੀ ਨੇ ਘੱਟ ਸਮਾਂ ਲਿਆ ਅਤੇ ਬਣ ਗਈ। ਪਰ ਦਾਲ ਸਬਜ਼ੀ ਬਣਾਉਣ ਦੇ ਨਾਲ ਨਾਲ ਕੂਕਰ ਨੇ ਸਾਫ਼ ਸਫਾਈ ਦਾ ਕੰਮ ਵੀ ਵਧਾ ਦਿੱਤਾ। ਜਦੋਂ ਵੀ ਕੂਕਰ ਵਿੱਚ ਕੋਈ ਦਾਲ ਜਾਂ ਕੋਈ ਤਰੀ ਵਾਲੀ ਸਬਜ਼ੀ ਬਣਾਈ ਜਾਂਦੀ ਹੈ, ਤਾਂ ਉਸ ਵਿੱਚੋਂ ਜਦੋਂ ਸਟੀਮ ਬਣਦੀ ਹੈ, ਭਾਫ਼ ਬਣਦੀ ਹੈ, ਤਾਂ ਵਿਸਲ ਵੱਜਦੀ ਹੈ, ਤਾਂ ਨਾਲ ਹੀ ਉਹ ਪਾਣੀ ਬਾਹਰ ਆ ਜਾਂਦਾ ਹੈ, ਜਿਸ ਨਾਲ ਰਸੋਈ ਖਰਾਬ ਹੋ ਜਾਂਦੀ ਹੈ ਅਤੇ ਭੈਣਾਂ ਦਾ ਕੰਮ ਸਫਾਈ ਦਾ ਵੱਧ ਜਾਂਦਾ ਹੈ। ਪਰੇਸ਼ਾਨ ਹੋ ਜਾਂਦੀਆਂ ਨੇ ਕਿ ਦਾਲ ਸਬਜ਼ੀ ਬਣਾਉਣ ਵਿੱਚ ਤਾਂ ਘੱਟ ਸਮਾਂ ਲੱਗਾ, ਪਰ ਸਫਾਈ ਦਾ ਕੰਮ ਨਾਲ ਦੀ ਨਾਲ ਵੱਧ ਗਿਆ। ਪਰ ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਇੱਕ ਨੁਕਤਾ ਲੈ ਕੇ ਆਈ ਹਾਂ, ਜਿਸ ਨਾਲ ਕਿ ਤੁਸੀਂ ਜਿੰਨਾ ਵੀ ਕੂਕਰ ਵਿੱਚ ਪਾਣੀ ਪਾ ਲਵੋ, ਉਹ ਕਦੇ ਵੀ ਕੂਕਰ ਵਿੱਚੋਂ ਬਾਹਰ ਨਹੀਂ ਆਵੇਗਾ। ਤੁਸੀਂ ਕੀ ਕਰਨਾ ਹੈ ਕਿ ਜਦੋਂ ਵੀ ਦਾਲ ਬਣਾਉਣੀ ਹੈ ਜਾਂ ਕੋਈ ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਤਾਂ ਜਦੋਂ ਦਾਲ ਤੁਸੀਂ ਕੂਕਰ ਵਿੱਚ ਪਾ ਦੇਵੋਗੇ ਤਾਂ ਪਾਣੀ ਉਬਲਣ ਲੱਗੇਗਾ, ਤਾਂ ਉਸ ਵਿੱਚ ਇੱਕ ਖਾਲੀ ਕਟੋਰੀ ਸਟੀਲ ਦੀ, ਖਾਲੀ ਕੌਲੀ ਸਟੀਲ ਦੀ ਛੋਟੀ ਜਿਹੀ ਕੂਕਰ ਵਿੱਚ ਰੱਖ ਦਿਓ ਅਤੇ ਫਿਰ ਤੁਸੀਂ ਕੂਕਰ ਨੂੰ ਬੰਦ ਕਰ ਦਿਓ ਅਤੇ ਤੁਸੀਂ ਵੇਖੋਗੇ ਕਿ ਕਦੇ ਵੀ ਤੁਹਾਡੀ ਦਾਲ ਸਬਜ਼ੀ ਜੋ ਬਣਾ ਰਹੇ ਹੋ, ਉਹ ਕਦੇ ਵੀ ਵਿਸਲ ਰਸਤੇ ਬਾਹਰ ਨਹੀਂ ਆਵੇਗੀ। ਤੁਹਾਡੀ ਸਫਾਈ ਦਾ ਕੰਮ ਘੱਟ ਜਾਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਸਮਾਂ ਵੀ ਬਚੇਗਾ ਅਤੇ ਤੁਹਾਡੀ ਦਾਲ ਸਬਜ਼ੀ ਜੋ ਅੱਗੇ ਉਬਲ ਕੇ ਬਾਹਰ ਆ ਜਾਂਦੀ ਕੂਕਰ ਵਿੱਚੋਂ, ਉਹ ਨਹੀਂ ਆਵੇਗੀ। ਖੁਸ਼ ਰਹੋ, ਤੰਦਰੁਸਤ ਰਹੋ।